ਜੈ ਪੀਰਾਂ ਦੀ। ਮੇਰੇ ਵੱਲੋਂ ਸਾਰੀ ਸੰਗਤ ਨੂੰ ਜੈ ਪੀਰਾਂ ਦੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਸਰਕਾਰ ਗੌਸ ਪਾਕ ਸਰਕਾਰ ਜੀ, 11ਵੀਂ ਸਰਕਾਰ ਜੀ ਦੇ ਕਰਿਸ਼ਮੇ ਬਾਰੇ ਦੱਸਾਂਗੇ, ਕਿਵੇਂ ਆਪਣੇ ਮੁਰੀਦ ਨੂੰ, ਆਪਣੇ ਇਸ਼ਕ ਕਰਨ ਵਾਲੇ ਨੂੰ ਪੁੱਤਰ ਦੀ ਦਾਤ ਬਖਸ਼ੀ ਤੇ ਫਿਰ ਕੀ ਹੋਇਆ। ਇੱਕ ਉਹਨਾਂ ਦਾ ਮੁਰੀਦ, ਗੌਸ ਪਾਕ ਸਰਕਾਰ ਜੀ ਦਾ ਮੁਰੀਦ, ਦਾਤਾ ਜੀ ਦੇ ਨਾਲ ਬਹੁਤ ਇਸ਼ਕ ਕਰਦਾ ਤੇ ਬਹੁਤ ਦਿਲ ਤੋਂ ਮੰਨਦਾ ਤੇ ਉਹਨਾਂ ਦੀ ਹਰ ਟਾਈਮ ਪੂਜਾ ਪਾਠ ਤੇ ਨਮਾਜ਼ ਕਰਦਾ ਉਹਨਾਂ ਦੀ। ਜਦੋਂ ਨਮਾਜ਼ ਕਰਦਾ ਤੇ ਗੌਸ ਪਾਕ ਸਰਕਾਰ ਜੀ ਇੱਕ ਦਿਨ ਉਸ ਦੇ ਅੱਗੇ ਆ ਕੇ ਖੜ੍ਹ ਜਾਂਦੇ ਨੇ ਤੇ ਖੜ੍ਹ ਕੇ ਪੁੱਛਦੇ ਨੇ ਕਿ ਦੱਸ ਤੈਨੂੰ ਕੀ ਚਾਹੀਦਾ? ਤੇ ਉਹਨਾਂ ਦਾ ਮੁਰੀਦ ਜੋ ਕਿ ਉਹਨਾਂ ਨੂੰ ਬਹੁਤ ਇਸ਼ਕ ਕਰਦਾ ਹੈ ਤੇ ਉਹਨਾਂ ਨੂੰ ਆਪਣੀ ਸਰਕਾਰ ਜੀ ਨੂੰ ਦੱਸਦਾ ਕਿ ਤੁਹਾਨੂੰ ਸਰਕਾਰ ਜੀ ਸਭ ਪਤਾ ਕਿ ਮੇਰੇ ਔਲਾਦ ਹੈ ਨਹੀਂ, ਮੈਂ ਬੇਔਲਾਦ ਹਾਂ, ਮੈਨੂੰ ਇੱਕ ਔਲਾਦ ਦੀ ਦਾਤ ਬਖਸ਼ ਦਿਓ, ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ ਦਿਓ। ਤੇ 11ਵੀਂ ਸਰਕਾਰ ਗੌਸ ਪਾਕ ਸਰਕਾਰ ਜੀ ਨੇ ਕਿਹਾ, ਜਾ ਤੈਨੂੰ ਔਲਾਦ ਦੀ ਦਾਤ ਬਖਸ਼ ਦਿੱਤੀ। ਤੇ ਉਹਨਾਂ ਦਾ ਮੁਰੀਦ ਖੁਸ਼ੀ-ਖੁਸ਼ੀ ਆਪਣੇ ਘਰ ਜਾਂਦਾ ਤੇ ਬਹੁਤ ਖੁਸ਼ ਹੁੰਦਾ ਤੇ ਆਪਣੀ ਬੇਗਮ ਦੇ ਕੋਲ ਚਲਾ ਜਾਂਦਾ। ਬੇਗਮ ਉਸ ਦੀ ਪੁੱਛਦੀ ਹੈ ਕਿ ਕੀ ਗੱਲ ਹੋਈ, ਤੁਸੀਂ ਇੰਨੇ ਖੁਸ਼ ਕਿਉਂ ਹੋ? ਤੇ ਉਹਨਾਂ ਦਾ ਮੁਰੀਦ ਦੱਸਦਾ ਕਿ ਮੈਨੂੰ ਅੱਜ 11ਵੀਂ ਸਰਕਾਰ ਗੌਸ ਪਾਕ ਸਰਕਾਰ ਜੀ ਨੇ ਔਲਾਦ ਦੀ ਦਾਤ ਬਖਸ਼ ਦਿੱਤੀ ਹੈ, ਜਿਸ ਦੇ ਕੋਲੋਂ ਅਸੀਂ ਬਹੁਤ ਟਾਈਮ ਤੋਂ ਵਾਂਝੇ ਸੀ। ਤੇ ਵਿੱਚ ਕੁਝ ਸਮਾਂ ਪੈਂਦਾ, ਟਾਈਮ ਪੈਂਦਾ ਵਿੱਚ, ਤੇ ਉਹਨਾਂ ਦੇ ਘਰ ਇੱਕ ਪੁੱਤਰ ਜਨਮ ਲੈਂਦਾ। ਪੁੱਤਰ ਜਨਮ ਲੈਂਦਾ ਤੇ ਖੁਸ਼ੀਆਂ ਮਨਾਈਆਂ ਜਾਂਦੀਆਂ ਤੇ ਬਹੁਤ ਖੁਸ਼ ਹੁੰਦੇ ਨੇ, ਕਿਉਂਕਿ ਉਹਨਾਂ ਨੇ ਬਹੁਤ ਇਬਾਦਤ ਕੀਤੀ ਹੁੰਦੀ ਹੈ ਇਸ ਪੁੱਤਰ ਦੇ ਲਈ। ਤੇ 11ਵੀਂ ਸਰਕਾਰ ਗੌਸ ਪਾਕ ਸਰਕਾਰ ਜੀ ਨੇ ਉਹਨਾਂ ਨੂੰ ਇਹ ਪੁੱਤਰ ਬਹੁਤ ਟਾਈਮ ਬਾਅਦ ਤੇ ਬਹੁਤ ਮੰਨਤਾਂ ਬਾਅਦ ਦਿੱਤਾ ਹੁੰਦਾ। ਤੇ ਜਿਵੇਂ ਪੁੱਤਰ ਦਾ ਜਨਮ ਲੈਂਦਾ ਘਰ, ਤੇ ਉਹਨਾਂ ਦੇ ਮੁਰੀਦ, ਗੌਸ ਪਾਕ ਸਰਕਾਰ ਜੀ ਦੇ ਮੁਰੀਦ ਚਾਦਰ ਲੈ ਕੇ ਆਉਂਦੇ ਨੇ ਇੱਕ, ਤੇ ਇੱਕ ਨਿਆਜ਼ ਬਣਾਉਂਦੇ ਨੇ ਤੇ ਕਹਿੰਦੇ, ਚਲੋ ਪਹਿਲਾਂ ਜਾ ਕੇ ਗੌਸ ਪਾਕ ਸਰਕਾਰ ਜੀ ਦੇ ਸਜਦਾ ਕਰਕੇ ਆਉਂਦੇ ਆਂ। ਤੇ ਸਮੁੰਦਰ ਵੱਲ ਚੱਲ ਜਾਂਦੇ ਨੇ। ਜਦੋਂ ਬੇੜੀ ਦੇ ਵਿੱਚ ਚਲੇ ਜਾਂਦੇ ਨੇ, ਜਦੋਂ ਵਿਚਕਾਰ ਜਾਂਦੇ ਨੇ ਸਮੁੰਦਰ ਦੇ, ਤਾਂ ਬਹੁਤ ਹਨੇਰੀ ਆਉਂਦੀ ਹੈ, ਤੂਫਾਨ ਆਉਂਦਾ ਤੇ ਬੱਚਾ ਜੋ ਹੁੰਦਾ ਉਹ ਸਮੁੰਦਰ ਦੇ ਵਿੱਚ ਡਿੱਗ ਜਾਂਦਾ।
ਤੇ ਔਰਤ ਰੋਣ ਲੱਗ ਪੈਂਦੀ ਆ, ਕੁਰਲਾਉਣ ਲੱਗ ਪੈਂਦੀ ਆ ਤੇ ਆਪਣੇ ਖਾਦਮ ਨੂੰ ਕਹਿੰਦੀ ਨੇ ਕਿ ਹੁਣ ਆਪਾਂ ਨਿਆਜ਼ ਨਹੀਂ ਲੈ ਕੇ ਜਾਣੀ। ਤੇ ਉਹ ਅੱਗੇ ਪੁੱਛਦਾ ਕਿ ਕਿਉਂ ਨਹੀਂ ਲੈ ਕੇ ਜਾਣੀ? ਤੇ ਔਰਤ ਬੋਲਦੀ ਹੈ ਕਿ ਜਿਸ ਪੁੱਤਰ ਦੇ ਲਈ ਅਸੀਂ ਮੰਨਤ ਮੰਗੀ ਸੀ, ਜਦ ਸਾਡੇ ਕੋਲ ਉਹ ਪੁੱਤਰ ਹੀ ਨਹੀਂ ਰਿਹਾ ਤਾਂ ਅਸੀਂ ਹੁਣ ਨਿਆਜ਼ ਕਿਸ ਲਈ ਲੈ ਕੇ ਜਾਣੀ ਹੈ? ਤੇ ਉਸਨੇ ਕਿਹਾ ਕਿ ਇਹ ਕਮਲੀਏ, ਮੇਰੇ ਘਰ, ਮੇਰੇ ਸਰਕਾਰ ਦੇ ਘਰ ਪੁੱਤਰਾਂ ਦਾ ਘਾਟਾ ਨਹੀਂ, ਉਹ ਦੁੱਧ ਵਾਲੇ ਨੂੰ ਦੁੱਧ ਤੇ ਪੁੱਤ ਵਾਲੇ ਨੂੰ ਪੁੱਤ ਤੇ ਘਰ ਵਾਲੇ ਨੂੰ ਘਰ ਬਖਸ਼ਦਾ। ਤੇ ਕਿਹਾ, ਤੂੰ ਚੱਲ ਮੇਰੀ ਸਰਕਾਰ ਦੇ ਕੋਲ, ਆਪਾਂ ਬੱਚਾ ਆਪਣੀ ਸਰਕਾਰ ਦੇ ਕੋਲੋਂ ਹੋਰ ਮੰਗ ਲਵਾਂਗੇ। ਜਦੋਂ ਪਹੁੰਚਣ ਲੱਗੀ ਤਾਂ ਕੀ ਦੇਖਿਆ ਕਿ ਸਮੁੰਦਰ ਦੇ ਕਿਨਾਰੇ ਤੇ ਇੱਕ ਬਜ਼ੁਰਗ ਆਦਮੀ ਖੜ੍ਹਾ, ਜਿਸ ਦੇ ਕੋਲ ਇੱਕ ਬੱਚਾ ਫੜਿਆ ਹੋਇਆ ਹੈ। ਤੇ ਔਰਤ ਨੇ ਕਿਹਾ, ਕਿਉਂ ਨਾ ਜਾ ਕੇ ਦੇਖਾਂ ਮੈਂ, ਜੋ ਸਮੁੰਦਰ ਦੇ ਕਿਨਾਰੇ ਤੇ ਇੱਕ ਬਜ਼ੁਰਗ ਆਦਮੀ ਖੜ੍ਹਾ, ਜਿਸ ਦੇ ਕੋਲ ਇੱਕ ਬੱਚਾ ਫੜਿਆ ਆ। ਰੋਂਦੀ ਰੋਂਦੀ ਭੱਜ ਕੇ ਜਾਂਦੀ ਹੈ ਤੇ ਜਦੋਂ ਜਾ ਕੇ ਦੇਖਦੀ ਆ ਉਸ ਬਜ਼ੁਰਗ ਦੇ ਕੋਲ ਬੱਚੇ ਨੂੰ, ਬੱਚੇ ਦੇ ਉਹੀ ਕੱਪੜੇ ਪਾਏ ਹੁੰਦੇ ਨੇ ਤੇ ਉਹੀ ਰੰਗ ਰੂਪ। ਤੇ ਗੁੱਸੇ ਦੇ ਨਾਲ ਝਪਟ ਮਾਰੀ ਤੇ ਬੱਚਾ ਖੋਹ ਲਿਆ ਤੇ ਕਿਹਾ, ਬਾਬਾ ਜੀ, ਇਹ ਤੇ ਬੱਚਾ ਮੇਰਾ, ਇਹ ਤੁਹਾਨੂੰ ਕਿੱਥੋਂ ਮਿਲਿਆ? ਤੇ ਉਹਨਾਂ ਬਜ਼ੁਰਗ ਨੇ ਕਿਹਾ ਕਿ ਬੱਚੇ ਨੂੰ ਪਹਿਚਾਣ ਗਈ, ਜਿਹੜਾ ਇੰਨੇ ਸਮੁੰਦਰ ਡੂੰਘੇ ਦੇ ਵਿੱਚੋਂ ਬੱਚੇ ਨੂੰ ਕੱਢ ਕੇ ਲੈ ਕੇ ਆਇਆ, ਤੂੰ ਕਮਲੀਏ ਉਹਨਾਂ ਨੂੰ ਨਹੀਂ ਪਹਿਚਾਣਿਆ? ਜਦੋਂ ਇੰਨੀ ਗੱਲ ਹੋਈ ਤੇ ਉਸ ਔਰਤ ਦੇ ਅੱਖਾਂ ਦੇ ਵਿੱਚ ਪਾਣੀ ਆ ਗਿਆ ਤੇ ਖੁਸ਼ੀ ਦੇ ਨਾਲ ਅੱਥਰੂ ਆਉਣ ਲੱਗ ਪਏ ਤੇ ਖੁਸ਼ੀ ਦੇ ਨਾਲ ਗੌਸ ਪਾਕ ਸਰਕਾਰ ਜੀ ਦੇ ਦਰਬਾਰ ਤੇ ਚਾਦਰ ਚੜ੍ਹਾਉਂਦੇ ਤੇ ਨਿਆਜ਼ ਚੜ੍ਹਾਉਂਦੇ ਨੇ। ਤੇ ਇਸ ਤਰ੍ਹਾਂ ਉਹਨਾਂ ਨੂੰ ਉਹਨਾਂ ਦਾ ਪੁੱਤਰ ਸਮੁੰਦਰ ਦੇ ਵਿੱਚੋਂ ਕੱਢ ਕੇ ਲਿਆ ਕੇ 11ਵੀਂ ਸਰਕਾਰ ਗੌਸ ਪਾਕ ਸਰਕਾਰ ਜੀ ਨੇ ਵਾਪਸ ਦੇ ਦਿੱਤਾ। ਜੈ ਪੀਰਾਂ ਦੀ, ਜੈ ਸਾਈਆਂ ਦੀ।